ਬਾਜ਼ਾਰ ਖੜੇ ਤੂੰ ਲੈ ਗਨੀ ਜਾ ਇੱਕ ਮਿੰਟ ਭੱਜ ਗਈ ਆਖਣੇ ਤੂੰ ਲੈ ਗਨੀ ਲੈ ਬਾਬਾ ਜੇ ਜੀ ਤਰੀ ਮੋੜ ਤੇ ਧੀ ਆ ਨਾ ਉਦੋਂ ਫਿਰ ਨਿੱਕੀ ਹੀ ਜਿਹੜੀ ਹੋਰ ਤੇ ਕਿਤੀ ਉਹਦੇ ਪੈਰਾਂ 'ਚ ਉਤਰਾ ਹੀ ਗੱੜ ਜਿੱਤਰਾ ਲੱਤੀ ਕਰਦਾ ਹੈ ਚੁੱਪ ਕਰ ਲੈ ਨਹੀਂ ਕੁਛ ਨਹੀਂ ਆ ਲੈ ਜਾ ਲੈ ਜਾ ਜੇ ਸੱਚਾ ਠੀਕੀ ਸੀ ਮਾਫ ਕਰਦਾ ਅੱਜ ਅੱਜ ਥੱਲੇ ਪੈਰੋਂ ਹਾਂ ਇਹਦਾ ਇਹਦਾ ਲਾਤਾ ਤੇਰੇ ਫਿਰ ਪੰਡਲ ਵੱਗ ਹਾਂ ਇਹ ਸ਼ਰਧਾਈ ਜੀ ਦਾ ਧੰਨਵਾਦ ਨਹੀਂ ਹਾਂ ਸੇ ਪੂਰੀ ਨਾ ਆ ਰਹੀਆਂ ਨਹੀਂ ਚਾਚੇ ਨੇ ਆਪਣਾ ਵਾਦਾ ਕੀਤਾ ਚਾਚੇ ਵਾਦਾ ਕੀਤਾ ਆਪਾਂ ਆਪਿਆ ਬਾਹਰ ਜਾ ਕੇ ਚੱਕਾ ਚੋਂ ਆਉਂਦੇ ਹਾਂ ਮਾਫੀ ਮਾਫੀ ਇੱਕ ਮਿੰਟ ਉਹਨਾਂ ਤੋਂ ਗੱਲ ਕਰ ਤੋ ਜਿਹਦੇ ਨਾਲ ਰਾਤੀ ਹੋਈ ਆ ਨਹੀਂ ਨਵਦੀਪ ਬੈਠੇ ਨਾਮ ਕਰਦਾ ਕੀ ਹੈ ਨਾ ਕੀ ਹੈ ਨਾ ਨਹੀਂ ਮਾਰਦਾ ਉਹਨੂੰ ਮੈਂ ਮੂੰਹ ਨਾਲ ਉਹਨਾਂ ਨਾਲ ਬੋਲਦਾ ਤੇਰੀ ਕੋਈ ਨਹੀਂ ਗੱਲ ਕਰਦਾ ਆ ਕਰਦੀ ਪੰਜੀ ਕੀ ਨਾ ਤੁਹਾਡਾ ਨਵਦੀਪ ਕੌਰ ਕੀ ਗੱਲ ਬਾਤ ਹੋਣ ਹੋਈ ਹੈ ਬਾਪੇ ਜਿਹੜੇ ਗੁਰੂ ਦੇ ਪਾਲੇ ਪਾਈ ਫਿਰਦੀ ਉਹਨਾਂ ਦੀ ਇੱਜ਼ਤ ਲੁੱਟੀ ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਨਾ ਇਹ ਧੀਆਂ ਬੇਨਾਂ ਦੀ ਇੱਜ਼ਤਾਂ ਲੁੱਟਦੇ ਆ ਇਹਨਾਂ ਨੂੰ ਫੌਂਸੀ ਦੀ ਸਜ਼ਾ ਦਿੱਤੀ ਜਾਣੀ ਇਹਦੀ ਮੈਨੂੰ ਇਨਸਾਫ਼ ਚਾਹੀਦਾ ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ ਇਹ ਕੌਣ ਹੈ ਕਿੱਥੋਂ ਦਾ ਬਾਬਾ ਇਹ ਸੀਤੋ ਕੀ ਨਾਂ ਕੀ ਬਾਬਾ ਕਲੰਦ ਸਿੰਘ ਕੰਤਾ ਬਾਬਾ ਤੇ ਤੁਹਾਨੂੰ ਕਿਦਾਂ ਮਤਲਬ ਕਿਦਾਂ ਗਏ ਤੁਸੀਂ ਇਹਨਾਂ ਕੋਲੇ ਸਾਈ ਪੁੱਤਰ ਦੀ ਦਾਦਾ ਕਰਕੇ ਗਿਆ ਕਿ ਤੁਹਾਨੂੰ ਪੁੱਤਰ ਮਿਲੂਗਾ ਪੰਜឆ្នាំ ਅੜ ਕੇ ਉਹਨੇ ਤੁਹਾਨੂੰ ਸਾਨੂੰ ਗੋਲੀਆਂ ਦਿੱਤੀਆਂ ਗਈਆਂ ਗੋਲੀਆਂ ਦੇ ਕੇ ਸਾਨੂੰ ਰਾਤ ਸਵਾਦਦਾ ਮੇਰੇ ਘਰ ਵਾਲੇ ਨੂੰ ਮੈਨੂੰ ਮੋਟਰ ਤੇ ਲੈ ਗਏ ਕੁੜੀ ਮੇਰੀ ਨੂੰ ਅੰਦਰ ਵਾੜਤਾ ਮੈਨੂੰ ਉੱਥੇ ਘੜ ਕੇ ਮੇਰੀ ਇੱਜ਼ਤ ਲੁੱਟੀ ਗਈ ਮੈਂ ਆਪਣੀ ਆਪਣੀ ਜਾਨ ਉਜਾ ਕੇ ਵਾਪਸ ਆਈ ਆਪਣੇ ਘਰੇ ਮੈਨੂੰ ਇਨਸਾਫ ਚਾਹੀਦਾ ਹੈ ਇਹਨੂੰ ਫੌਂਸੀ ਦੀ ਸਜ਼ਾ ਦੇ ਦਿੱਤੀ ਜਾਵੇ ਇਹਨੂੰ ਫੌਂਸੀ ਦੀ ਸਜ਼ਾ ਦੇ ਦਿੱਤੀ ਜਾਵੇ ਕਿੰਨੇ ਕਿੰਨੇ ਜਣੇ ਸੀ ਧੰਨਵਾਦ ਦੋ ਮੁੰਡੇ ਹੋਰ ਵਾਪਸ ਆਏ ਹੁੰਦੇ ਮੋਟਰਸਾਈਕਲ ਤੇ ਇਹ ਦੋ ਮੁੰਡੇ ਹੂੰ ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ ਮੈਨੂੰ ਕੁਝ ਨਹੀਂ ਸਮਝ ਲੱਗੀ ਮੈਂ 20 ਘੰਟੇ ਬਾਅਦ ਜਦੋਂ ਮੈਨੂੰ ਜਾਗਾਈ ਮੈਂ ਆਪਣੀ ਹੋਸ਼ਾਈ ਵਿੱਚ ਆਪੇ ਵੱਜ ਗਈ ਆਈ ਮੈਂ ਹੱਥ ਛੋੜੇ ਕੀ ਬਾਬਾ ਜੀ ਮੈਂ ਨਹੀਂ ਇਦਾਂ ਸੀ ਇਹਨਾਂ ਨੇ ਮੇਰੇ ਘਰ ਬਚਾ ਲਓ ਮੈਂ ਨਹੀਂ ਇਦਾਂ ਸੀ ਤੇ ਬਾਬੇ ਵੱਲੋਂ ਕੀ ਕਿਹਾ ਗਿਆ ਬਾਬਾ ਕਹਿੰਦਾ ਮੈਂ ਪੈਰ ਪੱਗਾਂ ਦੇ ਪੱਗ ਪੈਰਾਂ ਦੇ ਰੱਖ ਕੇ ਇਹਨਾਂ ਨੇ ਮਾਫੀ ਮੰਗ ਲੈਣਾ ਮੈਨੂੰ ਮਾਫੀ ਦੇਣੀ ਲੋੜ ਇਹਨੂੰ ਸਖਤ ਸਖ਼ਤ ਸਜ਼ਾ ਦਿੱਤੀ ਜਾਵੇ ਇਹਨਾਂ ਲੈ ਗਏ ਕਿੱਥੇ ਗਿਆ ਸੀ ਬਾਬਾ ਮੋਟਰ ਆਪਣੀ ਲੈ ਕੇ ਗਿਆ ਹੈ ਕਹਿੰਦਾ ਉੱਥੇ ਸੁਨਾਨ ਕਰਵਾਉਣੇ ਜੇ ਕਰੇ ਕਰਵਾਇਆ ਤੇ ਕਿਸੇ ਨੂੰ ਪੂਲ ਚੰਬੜ ਜਾਣਗੇ ਹੂੰ ਤੇ ਉੱਥੇ ਜਾ ਕੇ ਗਲਤ ਕੰਮ ਕੀਤਾ ਉਹਦੀਸ ਆ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ ਇਥੇ ਬੰਦੀ ਦਰਖਾਸਤ دیتی ہوئی ਹਾਂਜੀ ਦਿੱਤੀ ਹੈ ਤੇ ਕੋਈ ਕਾਰਵਾਈ ਹੋਈ ਹੁਣ ਤੱਕ ਹਾਂਜੀ ਕਾਰਵਾਈ ਅਜੇ ਠਾਕਰ ਤੇ ਕੋਈ ਨਹੀਂ ਹੋਈ ਸ਼ਾਮ ਤੱਕ ਸ਼ਾਇਦ ਹੋ ਜੇ ਹੂੰ ਤੇ ਜਿਹਦਾ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਤੇ ਇਹਨਾਂ ਨੂੰ ਇਹ ਹੈ ਕਿ ਫਾਂਸੀ ਦੀ سزا ਦਿੱਤੀ ਜਾਵੇ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਬੰਦ ਬੰਦ ਤਰੀਕ ਦੀ ਗੱਲ ਆ ਤੇ ਇਹ 6 ਤਰੀਕ ਮੰਗਲਵਾਰ ਦੀ ਗੱਲ ਆ ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ ਇਹ ਢਾਲਾ ਹੋਣਾ ਰਾਤ ਨੂੰ ਇਸ਼ਨਾਨ ਕਰਵਾਉਣਾ ਹੂੰ ਮੈਨੂੰ ਪਤਾ ਨਹੀਂ 10 ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰ ਆਈ 12 12:30 ਦੇ ਕਰੀਬ ਹੂੰ ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆ ਕੁਝ ਹੋਇਆ ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਉਹ ਮੈਨੂੰ ਆ ਕੇ ਲੈ ਗਈ ਉਥੋਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੇਰਾ ਮੂੰਹ ਵਿੰਗਾ ਹੋ ਗਿਆ ਮੈਨੂੰ ਅਟੈਕ ਆ ਗਿਆ ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ ਉਹ ਨਸ਼ੀ ਨਸ਼ੇਲੀ ਦਵਾਈ ਦਿੱਤੀ ਉਹ ਨਸ਼ੀਲੀ ਦਵਾਈ ਦਿੱਤੀ ਕੋਈ ਉਹਦੇ ਨਾਲ ਹੀ ਅਟੈਕ ਹੋ ਗਿਆ ਹਾਂਜੀ ਉਹਦੇ ਨਾਲ ਅਟੈਕ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ